ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰਸਰ ਦੇ ਸ਼ੋਣੀ ਗੁਰਦੁਆਰਾ ਬੰਦਕ ਕਮੇਟੀ ਦੀ ਐਗਜ਼ੀਕਟਿਵ ਦੀ ਮੀਟਿੰਗ ਸਰਦਾਰ ਅਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਦੀ ਅਗਵਾਈ ਤੋਂ ਹੋਈ ਜਿਹਦੇ ਚ ਹੋਰ ਕਿਹੜੇ ਮਸਲੇ ਸਨ ਪਰ ਬਾਅਦ ਵਿੱਚ ਇਹ ਪਤਾ ਚੱਲਿਆ ਕਿ ਐਗਜ਼ੀਕਟਿਵ ਨੇ ਅੱਜ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸਨ ਉਹ ਤੋਂ ਖਤਮ ਕਰ ਦਿੱਤਾ ਕਿ ਉਹਨਾਂ ਨੂੰ ਫਰਕ ਕਰਦਾ ਗਿਆ ਮੈਂ ਇਸ ਹਮਤੰਕ ਇਹ ਜਿਹੜਾ ਫੈਸਲਾ ਸੋਨੀ ਕਮੇਟੀ ਦੇ ਦੁਆਰਾ ਪੰਧ ਕਮੇਟੀ ਨੇ ਲਿਆ ਹੈ ਇਹ ਬਹੁਤ ਸਹੀ ਫੈਸਲਾ ਲਿਆ ਹੈ ਭਾਵੇਂ ਇਹਦੇ ਥੋੜੀ ਦਿਲੇ ਦਿਲੇ ਜਰੂਰ ਹੋਈ ਹੈ ਪਰ ਅੱਜ ਉਹਨਾਂ ਨੇ ਇਹ ਫੈਸਲਾ ਲੈ ਕੇ ਇਹ ਦੱਸਤਾ ਹੈਗਾ ਕਿ ਸੋਨੀ ਕਮੇਟੀ ਜਿਹੜੇ ਜਥੇਦਾਰ ਨਿਯੁਕਤ ਕੀਤੇ ਜਾਂਦੇ ਹਨ ਅਗਰ ਉਹ ਸਿੱਖ ਮਰਿਆਦਾਵਾਂ ਪਰੰਪਰਾਵਾਂ ਤੋਂ ਉਲਟ ਜਾ ਕੇ ਕੰਮ ਕਰ ਦੇਣ ਪੋਲਟਿਕਲ ਪਾਰਟੀਆਂ ਦੇ ਹੱਥਾਂ 'ਚ ਜਾ ਕੇ ਖੇਡ ਦੇਣ ਤੇ ਫਿਰ ਉਹਨਾਂ ਦੇ ਜਿਹੜਾ ਕਾਰਜ ਕਰ ਲੈ ਉਸ ਨੂੰ ਕਿਸੇ ਵਕਤ ਵਿੱਚ ਉਹਨਾਂ ਦੀ ਕਮੇਟੀ ਖਤਮ ਕਰ ਸਕਦੀ ਹੈ ਜਿਹੜੀਆਂ ਮੀਟਿੰਗਾਂ ਹੋਈਆਂ ਪਿਛਲੇ 3 ਸਾਲਾਂ ਤੋਂ ਜਥੇਦਾਰ ਅਪ੍ਰੀਤ ਸਿੰਘ ਉਹਨਾਂ ਨੇ ਆਮ ਬੰਦਿਆਂ ਨੂੰ ਕਹਿ ਕੇ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਮੈਨੂੰ ਬਣਾਓ ਤਾਂ ਮੈਂ ਦੇਖੋ ਕਿ ਮੈਂ ਅਕਾਲੀ ਦਲ ਚਲਾ ਕੇ ਦੱਸਦਾ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਬਦਰਾਮ ਕਰਨ ਦੇ ਵਿੱਚ ਜੋ ਰੋਲ ਇਹਨਾਂ ਨੇ ਪਲੇ ਕੀਤਾ ਹੈ ਉਹ ਬਹੁਤ ਨੰਨੀ ਜੀ ਹੈ ਔਰ ਉਹਦੇ ਨਾਲ ਸਿੱਖ ਕੌਮ ਦਾ ਪੜਾ ਨੁਕਸਾਨ ਹੋਇਆ ਹੈ ਖਾਸ ਤੌਰ ਤੇ ਜਥੇਦਾਰ ਸਾਹਿਬ ਦੇ ਉੱਤੇ ਇਹ ਦੋਸ਼ ਲਗਣਾ ਪਰਿਵਾਰਕ ਦੋਸ਼ ਲਗਣਾ ਹੈ ਬਾਹਰ ਜਾਣਾ ਉਹ ਤਰ੍ਹਾਂ ਦੀਆਂ ਕਾਰਵਾਈਆਂ ਦਾ ਸਾਹਮਣੇ ਆਣਾ ਇਹ ਨਾਕਾਬਲੇ برداشت ਹੈ ਉਸ ਤੋਂ ਬਾਅਦ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਨੇ ਸ਼ਹਿਰ ਆ ਕੇ ਆ ਕਿ ਮੈਂ ਪੋਲਿਟਿਕਲ ਪਾਰਟੀਆਂ ਨੂੰ ਮਿਲਦਾ ਮੈਂ ਉਹਨਾਂ ਦੀਆਂ ਗੱਲਾਂ ਸੁਣਦਾ ਉਹ ਮੇਰੀਆਂ ਗੱਲਾਂ ਮੰਨਦਾ ਮੈਂ ਇਹ ਪੁੱਛਣਾ ਚਾਹੁੰਦਾ ਦਿੱਲੀ ਮੈਂ ਜਾ ਕੇ ਕਿਸੇ ਨੂੰ ਵੀ ਮਿਲ ਸਕਦਾ ਮੈਂ ਜਥੇਦਾਰਾਂ ਮੈਂ ਕਿਸੇ ਨੂੰ ਵੀ ਮਿਲ ਸਕਦਾ ਪਰ ਮੈਂ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ ਪਿਛਲੇ 60-65 ਸਾਲ ਦਾ ਮੈਂ ਅਜੇ ਤੱਕ ਜਿਤਨੇ ਵੀ ਜਥੇਦਾਰ ਸਬੰਧ ਉਹਨਾਂ ਸਾਰਿਆਂ ਨਾਲ ਸਾਡੇ ਸਬੰਧ ਅੱਛੇ ਰਹੇ ਪਰ ਮੈਂ ਕਿਸੇ ਜਥੇਦਾਰ ਸਾਹਿਬ ਨੂੰ ਇਹ ਕਹਿੰਦਿਆ ਨਹੀਂ ਸੁਣਿਆ ਕਿ ਆਜ ਮੈਂ ਪੋਲਿਟਿਕਲ ਪਾਰਟੀ ਨੂੰ ਮਿਲ ਕੇ ਆਇਆ ਪੋਲਿਟਿਕਲ ਬੰਦਿਆਂ ਨੂੰ ਮਿਲ ਕੇ ਆਇਆ ਉਹਨਾਂ ਨੇ ਮੇਰੀ ਗੱਲ ਸੁਣੀ ਮੈਂ ਉਹਨਾਂ ਦੀ ਗੱਲ ਸੁਣੀ ਅਜੇ ਤੱਕ ਕਿਸੇ ਨੇ ਨਹੀਂ ਕਿਹਾ ਔਰ ਇਹਨਾਂ ਦਾ ਸ਼ਰੇਆਮ ਐਡਮਿਟ ਕਰਨਾ ਇਸ ਗੱਲ ਦਾ ਕਾਹਦੇ ਸੀ ਕਿ ਇਹ ਇਸ ਵਕਤ ਨੂੰ ਵਾਜਾ ਮਾਰ ਰਹੇ ਸਨ ਪਰ ਜਿਹੜੇ ਬੰਦੇ ਅਕਾਲੀ ਦਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਸਨ ਕਾਲੀ ਦਲ ਝੁਗੇ ਸਨ ਉਹਨਾਂ ਦੀ ਹੱਲਾਸ਼ੇਰੀ ਨੇ ਇਹਨਾਂ ਦਾ ਕੰਮ ਛੇਤੀ ਨਿਬੜਦਾ ਹੈ ਸਿੱਖ ਕੌਮ ਕਦੇ ਨਹੀਂ ਸਹਿ ਸਕਦੀ ਕਿ ਜਥੇਦਾਰ ਭਾਵੇਂ ਅਕਾਲ ਤਖਤ ਦਾ ਭਾਵੇਂ ਦੰਦਮਾ ਸਾਹਿਬ ਦਾ ਭਾਵੇਂ ਉਹਦਾ ਨਾ ਕੀ ਆਨੰਦਪੁਰ ਸਾਹਿਬ ਦੇ ਕੈਸਗੜ੍ਹ ਸਾਹਿਬ ਦੇ ਉਹ ਜਾ ਕੇ ਦਿੱਲੀ ਪੋਲਿਟিক্যাল ਪਾਰਟੀਆਂ ਨੂੰ ਮਿਲਣ। ਔਰ ਉਹਨਾਂ ਪੋਲਿਟিক্যাল ਪਾਰਟੀਆਂ ਨੂੰ ਮਿਲਣ ਜਿਨ੍ਹਾਂ ਕੇ ਅਕਾਲੀ ਦਲ ਦੇ ਖਿਲਾਫ ਇਲੈਕਸ਼ਨਾਂ ਲੜਦੇ ਹਨ, ਅਕਾਲੀ ਦਲ ਦੇ ਖਿਲਾਫ ਬੋਲਦੇ ਹਨ। ਇਹ ਅਜੇ ਤੱਕ ਨਹੀਂ ਹੋਇਆ। ਪਰ ਸ਼ੌਣੀ ਕਮੇਟੀ ਨੇ ਇਹ ਵੀ ਬਰਦਾਸ਼ਤ ਕੀਤਾ। ਪਰ ਜਦ ਗੱਲ ਹਦੋਂ ਵੱਧ ਗਈ। ਤਾਂ ਫਿਰ ਇਹ ਤਾਂ ਜਿਸ ਤਰ੍ਹਾਂ ਦੀਆਂ ਗੱਲਾਂ ਕਰੇ ਸਨ ਉਸ ਦੇ ਸਿੱਖ ਮਰਿਆਦਾ ਤੇ ਪਰੰਪਰਾਵਾਂ ਦਾ ਇਹਨਾਂ ਨੇ ਪੂਪਾਦਣਾ ਸੀ। ਔਰ ਇਹ ਮੀਟਿੰਗਾਂ ਕਰ ਰਹੀਆਂ ਉਹ ਵੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਤਨੀਆਂ ਮੈਂ ਸੰਸਥਾਵਾਂ ਸਾਰਿਆਂ ਨੂੰ ਬੁਲਾ ਕੇ ਕਹਿਣਾ ਤੁਸੀਂ ਮੇਰਾ ਸਾਥ ਦਿਓ ਮੈਂ ਸ਼ੋਨੀ ਕਮੇਟੀ ਦੀ ਚੋਣ ਲੜਾਂਗਾ ਮੈਂ ਅਕਾਲੀ ਦਲ ਦੀ ਚੋਣ ਲੜਾਂਗਾ ਅਕਾਲੀ ਦਲ ਨੂੰ ਬੜਾ ਵਧੀਆ ਚਲਾਵਾਂਗਾ ਇਸ ਤੋਂ ਬਾਅਦ ਕੀ ਹੱਕ ਰਹਿ ਜਾਂਦਾ ਇਹਨਾਂ ਦਾ ਜਥੇਦਾਰ ਰਹਿਣ ਦਾ ਤਾਂ ਅਕਸਰ ਇਹ ਦਿੰਦੇ ਸਨ ਜਥੇਦਾਰ ਰਹਿਣ ਦਾ ਕੀਆ ਕਰਾ ਗਿਆ ਇਹਨਾਂ ਨੂੰ ਖੁਦ ਅਸਤੀਫਾ ਦੇਣਾ ਚਾਹੀਦਾ ਸੀ ਭਈ ਜੇ ਤੁਸੀਂ ਪੋਲਿਟਿਕਲ ਪੋਲਿਟਿਕਸ ਵਿੱਚ ਆਣਾ ਚਾਹੁੰਦੇ ਹੋ ਅਸਤੀਫਾ ਦੇ ਕੇ ਆਓ ਜਥੇਦਾਰ ਤੇ ਪੋਲਿਟਿਕਸ ਨਹੀਂ ਕਰਦੇ ਜੇ ਅਜ ਤੱਕ ਨਹੀਂ ਕਿਸੇ ਨੇ ਕੀਤੀ ਵਿਚਾਰ ਜਿਹੜੇ ਕਿਸੇ ਦੇ ਹਨ ਉਹ ਅੰਦਰ ਰੱਖਦੇ ਹਨ ਬਾਹਰ ਨਹੀਂ ਰੱਖ ਸਕਦੇ ਇਹ ਪੋਲਿਟਿਕਲ ਪਾਰਟੀਆਂ ਨੂੰ ਮਿਲਦੇ ਰਹੇ ਹੋਰ ਗੱਲ ਤੇ ਤੁਸੀਂ ਜਾਣ ਦਿਓ ਜਿਸ ਸਰਚੇ ਨੂੰ ਕਾਹ ਤੱਕ ਤੱਕ ਤੋਕਿਆ ਹੋਵੇ ਤੂੰ ਬਾਹਰ ਚਲਾ ਜਾ ਭਈ ਤੂੰ ਇੱਥੇ ਬਹਿਣ ਦੇ ਕਾਬਲ ਨਹੀਂ ਉਸਨੇ ਬਿਨਾਂ ਕੋਈ ਗੱਲ ਕੀਤੀਆਂ ਜੱਥੇਦਾਰ ਸਾਹਿਬ ਪਰਸੋਂ ਜਿੱਤਿਆ ਤੇ ਉਹਨੂੰ ਵਧਾਈ ਦੇਣ ਚਲੇ ਗਏ ਪੁੱਛੋ ਤੁਸੀਂ ਕੀ ਮर्यादा ਰਹਿਣ ਦਿੱਤੇ ਅਕਾਲ ਤੱਕ ਤੇ ਇਹ ਤੋਂ ਦੋ ਦਸੰਬਰ ਨੂੰ ਜਿਹੜੀ ਤੁਸੀਂ ਫਰਮਾਨ ਉਹਦੇ ਖਿਲਾਫ ਕਢਿਆ ਬਈ ਤੂੰ ਇੱਥੇ ਬਹਿਣ ਦੇ ਕਾਬਲ ਨਹੀਂ ਬਾਹਰ ਨਿਕਲ ਜਾ ਤੁਸੀਂ ਆਪ ਧੜੀਆਂ ਲਾਤੀਆਂ ਤੁਸੀਂ ਉਹਦੇ ਕੋਲ ਪਹੁੰਚ ਗਏ ਇਤਨਾ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਆਪਣਾ ਸਿਫਾ ਦੇਣਾ ਚਾਹੀਦਾ ਸੀ ਸ਼੍ਰੋਣੀ ਕਮੇਟੀ ਨੇ ਜਿਹੜਾ ਫੈਸਲਾ ਲਿਆ ਹੈ ਅਸੀਂ ਉਸ ਫਾਸਲੇ ਦੀ 100% ਅਦੇ ਮਾਤ ਕਰਦੇ ਆ ਇਹ ਜ਼ਰੂਰ ਕਹਾਂਗੇ ਕਿ देर ਨਾਲ ਆਇਆ ਫੈਸਲਾ ਪਰ ਫੈਸਲਾ درست ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ